ਅੰਜੂ, ਇੱਕ ਕੰਮ ਕਰ, ਫਟਾਫਟ ਪਾਣੀ ਲਿਆ ਤੇ ਨਾਲੇ ਕੁਝ ਖਾਣ ਨੂੰ ਵੀ ਲੈ ਯਾਰ, ਭੁੱਖ ਬਹੁਤ ਲੱਗੀ ਪਈ ਆ।
ਹਾਂਜੀ, ਪਾਣੀ ਤਾਂ ਮੈਂ ਲੈ ਆਉਂਦੀ ਆ। ਮੈਂ ਨਾ ਅੱਜ ਬਿਲਕੁਲ ਠੀਕ ਨਹੀਂ ਸੀ, ਇਸ ਕਰਕੇ ਮੈਂ ਖਾਣ ਨੂੰ ਕੁਝ ਨਹੀਂ ਬਣਾਇਆ। ਅ, ਆਪਾਂ ਏਦਾਂ ਕਰਦੇ ਆ, ਆਪਾਂ ਦੋਵੇਂ ਜਣੇ ਕਿਚਨ 'ਚ ਖਾਣਾ ਬਣਾਉਂਦੇ ਆ, ਨਾਲੇ ਮੇਰੀ ਥੋੜੀ ਜਿਹੀ ਹੈਲਪ ਹੋ ਜਾਏਗੀ।
ਹਾਂ, ਬਸ ਆਹੀ ਕੰਮ ਰਹਿ ਗਿਆ ਮੇਰੇ ਕਰਨ ਨੂੰ। ਸਾਰਾ ਦਿਨ ਤਾਂ ਥੱਕਿਆ ਹਾਰਿਆ ਬਾਹਰੋਂ ਆਉਣਾ ਯਾਰ, ਆਉਣ ਸਾਰ ਤੂੰ ਕਹਿੰਦੀ ਮੇਰੇ ਨਾਲ ਕਿਚਨ 'ਚ ਕੰਮ ਕਰਾ ਦੇ। ਸਾਰੇ ਦਿਨ 'ਚ ਤੂੰ ਦੋ ਹੀ ਕੰਮ ਕਰਨੇ ਹੁੰਦੇ, ਦੋ ਟਾਈਮ ਦੀਆਂ ਰੋਟੀਆਂ। ਜੇ ਤੇਤੋਂ ਵੀ ਨਹੀਂ ਹੁੰਦਾ ਨਾ ਤਾਂ ਮੈਨੂੰ ਕਹਿ ਦੇ, ਕੋਈ ਗੱਲ ਨਹੀਂ ਯਾਰ, ਮੈਂ ਬਾਹਰੋਂ ਖਾ ਲਿਆ ਕਰੂੰਗਾ।
ਨਹੀਂ ਨਹੀਂ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ।
ਉਹ ਯਾਰ, ਤੇਰਾ ਕੀ ਮਤਲਬ ਸੀ ਕਿ ਨਹੀਂ ਸੀ, ਮੈਨੂੰ ਸਭ ਪਤਾ।
ਪ੍ਰੀਤ, ਮੈਂ ਬਸ ਸਿਰਫ ਹੈਲਪ ਕਰਨ ਲਈ ਕਿਹਾ ਸੀ। ਇਹਦੇ ਵਿੱਚ ਮੈਂ ਕੁਝ ਗਲਤ ਤਾਂ ਕਿਹਾ ਨਹੀਂ, ਮੈਂ ਸਿਰਫ ਹੈਲਪ ਕਰਾਉਣ ਲਈ ਕਿਹਾ ਸੀ।
ਹੈਲਪ ਕਰਾਉਣ ਲਈ, ਉਹ ਵੀ ਕਿਚਨ 'ਚ? ਹੁਣ ਤੂੰ ਕਹਿੰਦੀ ਹੈ ਮੇਰੇ ਨਾਲ ਕਿਚਨ 'ਚ ਹੈਲਪ ਕਰਾਓ, ਕੱਲ ਨੂੰ ਮੈਨੂੰ ਕਹਿੰਦੀ ਮੇਰੇ ਭਾਂਡੇ ਵੀ ਧੋ ਦੋ, ਫਿਰ ਤੂੰ ਮੈਨੂੰ ਕਹਿੰਦੀ ਮੇਰੇ ਲੀੜੇ ਵੀ ਧੋ ਦੋ। ਆਹੀ ਕੁਛ ਰਹਿ ਗਿਆ ਕਰਨ ਨੂੰ ਤਾਂ ਜਨਾਨੀ ਵਾਲੇ ਕੰਮ ਕਰ ਲੈਣਾ, ਮੈਂ ਜੌਬਾਂ ਛੱਡ ਦਿੰਨਾ।